ਬਿਲਕੁਲ ਜਿਹੜਾ ਸਰਕਾਰ ਨੂੰ ਪਾਸ ਸਿੰਘ ਮਾਨ ਜੀ ਦੀ ਅਗਵਾਈ ਤੇ ਸਰਕਾਰ ਨੇ ਜਿਹੜਾ ਪਿਛਲੇ 2 ਸਾਲਾਂ ਦੇ ਵਿੱਚ ਕੰਮ ਕੀਤੇ ਆਏ ਨੇ ਦੂਸਰੀ ਕਾਰਗੁਜ਼ਾਰੀ ਦੇ ਮੱਦੇਨਜ਼ਰ ਸੰਗਰੂਰ ਦੇ ਲੋਕਾਂ ਨੇ ਸਾਡੇ ਭਰਾ ਗੁਰਪ੍ਰੀਤ ਸਿੰਘ ਜੀ ਤੇ 1.2 ਲੱਖ ਦੀ ਲੀਡ ਦੇ ਨਾਲ ਜਿਹੜਾ ਫਤਵੇ ਦੇ ਨਾਲ ਸੰਗਰੂਰ ਤੋਂ ਜਿਹੜਾ ਜਿਤਾਇਆ ਹੈਗਾ ਉਹ ਸੰਗਰੂਰ ਦੇ ਲੋਕਾਂ ਦਾ ਵੋਟਰਾਂ ਦਾ ਸਾਡੇ ਸਾਰੇ ਪਾਰਟੀ ਵਰਕਰਾਂ ਦਾ ਧੰਨਵਾਦ ਆਪ ਤੁਹਾਨੂੰ ਲਈ ਬੜਾ ਸ਼ੋਕਾ ਰਹਿ ਜਾਂਦਾ ਔਰ ਜਿੱਥੇ ਅੱਜ ਸਾਰੇ ਜਿਹੜੇ ਪੂਜੀ ਮਨਾਈ ਜਾ ਰਹੀ ਹੈ ਉਹ ਵੀ ਅੱਜ ਦਾ ਦੇਣ ਕਿਉਂਕਿ ਵਾਤਾਵਰਨ ਦੇ ਸਬੰਧ ਤੋਂ ਅੱਜ ਦੁਨੀਆ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ ਹੈ ਤੁਹਾਡੀ ਟੀਮ ਦੀ ਸਾਰਿਆਂ ਦੀ ਜਿਹੜੀ ਆਈਡੀਆ ਸਿੱਖਦੇ ਆਇਆ ਹੈ ਉਸ ਲਈ ਧੰਨਵਾਦ ਦੇ ਰੂਪ ਦੇ ਵਿੱਚ ਜਾਂ ਲਾ ਲੋ ਕਿ ਤੁਸੀਂ ਦੇ ਵਿੱਚ ਲੱਡੂ ਵੰਡਣ ਦੀ ਜਗ੍ਹਾ ਤੇ ਉੱਤੇ ਅਸੀਂ ਜਿਹੜੇ ਅੱਜ ਬੁਤੇ ਨੇ ਜਿਹੜੇ ਅਸੀਂ ਉਹਨਾਂ ਨੂੰ ਵੰਡਣ ਦੀ ਜਿਹੜੀ ਪਹਿਲ ਕੀਤੀ ਹੈ ਕਿਉਂਕਿ ਅੱਜ ਜਿਹੜਾ ਸਾਡਾ ਸਾਰਾ ਮੁਲਕ ਹੈ ਅਸੀਂ ਦੇਖ ਰਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਸਿੱਕ ਹੀਟ ਵੇਵ ਦੇ ਵਿੱਚ ਜਿਹੜੇ ਅਸੀਂ ਨਿਕਲ ਰਹੇ ਸੀ 47 48 ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਸਾਰਿਆਂ ਨੇ ਕੈਂਪੇਨ ਵੀ ਕੀਤੀ ਆ ਤੋ ਉਸ ਤੋਂ ਬਾਅਦ ਅਸੀਂ ਰਲ ਮਿਲ ਕੇ ਹੋਣਾ ਸੀ ਚਾਹੁੰਦੇ ਆ ਕਿ ਅਸੀਂ ਹੰਬੜਾ ਮਾਰੀਏ ਕਿਉਂਕਿ ਪਹਿਲਾਂ ਵੀ ਸਰਦਾਰ ਭਗਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਚੀਤੇ ਆਜਮ ਸੀਤ ਭਗਤ ਸਿੰਘ ਜੀ ਦੇ ਨਾਮ ਤੇ ਅਸੀਂ ਜਿਹੜੀ ਇੱਕ ਹਰੀਆਵਲ ਲਹਿਰ ਵੀ ਜਿਹੜੀ ਪੰਜਾਬ ਦੇ ਵਿੱਚ ਚਲਾਈ ਵੀ ਆ ਔਰ ਸੰਗਰੂਰ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਅਸੀਂ ਜਿਹੜੇ ਬੂਟੇ ਲਾ ਰਹੇ ਆ ਮੰਰੇਗਾ ਦੇ ਤਹਿਤ ਹਰ 200 ਬੂਟੇ ਦੇ ਬਾਗਰ ਨਾਲੇ ਤਾਂ ਇੱਕ ਬੰਦੇ ਨੂੰ ਰੋਜ਼ਗਾਰ ਮਿਲ ਜਾਂਦਾ 100 ਦਿਨ ਦੀ ਗਰੰਟੀ ਹੋ ਜਾਂਦੀ ਹੈ ਤੇ ਨਾਲੇ ਜਿਹੜੀ ਸਾਡੇ ਵਾਤਾਵਰਨ ਦੇ ਜਿਹੜੇ ਉਹਦੇ ਸੁਧਾਰਾਂ ਦੇ ਵੱਲ ਜਿਹੜੀ ਕਬੱਡੀ ਜਿਹੜੀ ਪੈਲ ਹੋ ਜਾਂਦੀ ਸੋ ਉਸੇ ਪਹਿਲ ਨੂੰ ਅੱਗੇ ਵ ਅੱਜ ਜਿਹੜਾ ਧੰਨਵਾਦ ਦੇ ਰੂਪ ਦੇ ਵਿੱਚ ਲਾ ਲੋ ਜਾ ਖੁਸ਼ੀ ਦੇ ਵਿੱਚ ਲੱਡੂਆਂ ਦੀ ਜਗ੍ਹਾ ਦੇ ਉੱਤੇ ਅਸੀਂ ਜਿਹੜੇ ਅੱਜ ਬੂਟੇ ਜਿਹੜੇ ਮੈਲੇ ਸਾਹਿਬ ਇਹ ਨਿਵੇਕਲਾ ਧੰਨਵਾਦ ਹੈ ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਧੰਨਵਾਦ ਕਰਨ ਲਈ ਲੱਡੂ ਵੰਡੇ ਜਾਂਦੇ ਨੇ ਮਠਾਈਆਂ ਵੰਡੀਆਂ ਜਾਂਦੀਆਂ ਨੇ ਢੋਲ ਵਜਾਏ ਜਾਂਦੇ ਨੇ ਲੇਕਿਨ ਉਹਦੀ ਥਾਂ ਤੇ ਵਾਤਾਵਰਣ ਨੂੰ ਹੋਰ ਚੰਗਾ ਕਰਨ ਲਈ ਬੂਟੇ ਵੰਡੇ ਜਾ ਰਹੇ ਨੇ ਹਾਵਨਪੁਣਾ ਦੇਖੋ ਕਿਉਂਕਿ ਇਹ ਜ਼ਰੂਰੀ ਹੈ ਔਰ ਅਸੀਂ ਇਸ ਜਿਹੜੀ ਮੌਸਮ ਦਾ ਅਸੀਂ ਜਿਹੜੇ ਪਿਛਲੇ ਦਿਨੀ ਜਿਹੜੀ ਹੀਟ ਵੇਵ ਨੂੰ ਅਸੀਂ ਸਾਰਿਆਂ ਨੇ ਦੇਖਿਆ ਬੱਚਿਆਂ ਦਾ ਬਜ਼ੁਰਗਾਂ ਦਾ ਜਿਹੜਾ ਘਰਾਂ ਤੋਂ ਕਲਾਈਮੇਟ ਚੇਂਜ ਹੈ ਵਰਲਡ ਲੈਵਲ ਦੀ ਹੈ ਪਰ ਇਹਦੀ ਸੁਆਗ ਹਰ ਇੱਕ ਨੂੰ ਆਪਣਾ ਜਿਹੜਾ ਫਰਜ਼ ਸਮਝਦੇ ਹੋਏ ਸਰਕਾਰਾਂ ਵੀ ਆਪਣਾ ਰੋਲ ਅਦਾ ਕਰ ਰਹੀਆਂ ਇਹਨੂੰ ਔਰ ਕਰਨਾ ਵੀ ਚਾਹੀਦਾ ਤੇ ਲੋਕਾਂ ਨੂੰ ਵੀ ਜਿਹੜਾ ਆਪਣਾ ਰਵੰਦਾ ਜੋੜਨਾ ਜਿਹੜਾ